ਗੁੱਡ ਈਵਨਿੰਗ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਰਾਤ ਦਾ ਟਾਈਮ ਹੈ, ਰਾਤ ਦੇ ਅੱਠ ਵੱਜ ਚੁੱਕੇ ਆ ਤੇ ਡਿਨਰ ਵਗੈਰਾ ਸਾਰਾ ਕੁਝ ਹੋ ਚੁੱਕਿਆ ਹੈ ਤੇ ਮੈਂ ਪੀ ਰਹੀ ਹਾਂ ਰਾਤ ਨੂੰ ਅਜਵਾਇਣ ਤੇ ਅਦਰਕ, ਸੌਂਫ, ਹਲਦੀ ਦਾ ਪਾਣੀ। ਸਵੇਰ ਦਾ ਕੰਮ ਕੰਪਲੀਟ ਕਰਕੇ ਤੇ ਹੁਣ ਖਾਣ ਲੱਗੀ ਜੀ ਪਪੀਤਾ। ਥੋੜ੍ਹਾ ਜਿਹਾ ਸਾਹਿਬ ਨੂੰ ਵੀ ਦਊਂਗੀ, ਹਲੇ ਮੈਂ ਇਹਨੂੰ ਸਾਫ਼ ਕਰਨਾ, ਮਤਲਬ ਕਿ ਛਿੱਲਣਾ ਉੱਪਰ ਤੋਂ, ਫਿਰ ਖਾਂਦੇ ਆ। ਨਵ ਕਿਸ਼ੂਰਾਂ ਵਾਸਤੇ ਬਦਾਮ ਤੇ ਅਖਰੋਟ ਭਿਓਏ ਤੇ, ਪਰ ਜਾਂਦੇ ਹੋਏ ਖਾਣਾ ਭੁੱਲ ਗਏ। ਹੁਣ ਇਹਨਾਂ ਨੂੰ ਪਾਣੀ ਚੇਂਜ ਕਰ ਦੇਵਾਂ ਇਹਨਾਂ ਦਾ, ਫਿਰ ਸ਼ਾਮ ਨੂੰ ਆ ਕੇ ਖਾ ਲੂੰਗੇ। ਇਹ ਮੈਂ ਭਿਓਈ ਸੀਗੀ ਸਾਬਤ ਮੂੰਗ ਦੀ ਦਾਲ, ਰਾਤ ਭਿਓਈ ਸੀਗੀ ਤੇ ਥੋੜ੍ਹੇ ਥੋੜ੍ਹੇ ਸਪਰਾਊਟ ਹੋ ਵੀ ਗਏ ਇਹ। ਤੇ ਇਹਦਾ ਮੈਂ ਚੀਲਾ ਤੇ ਚੀਲਾ ਖਾਊਂਗੀ ਨਾਲੇ, ਤੇ ਮੈਂ ਇਹਦਾ ਸਲਾਦ ਜਿਹਾ ਬਣਾ ਕੇ, ਜਿੱਦਾਂ ਪਿਆਜ਼ ਟਮਾਟਰ ਕੱਟ ਕੇ ਵੀ ਇਹਨੂੰ ਖਾਊਂਗੀ, ਨਾਲੇ ਬੱਚਿਆਂ ਨੂੰ ਦਊਂਗੀ। ਬਹੁਤ ਹੈਲਦੀ ਹੁੰਦੀ ਹੈ ਇਹ ਹਰੀ ਮੂੰਗ ਦੀ ਦਾਲ। ਇਹਦਾ ਮੈਂ ਪਾਣੀ ਚੇਂਜ ਕਰਤਾ ਤੇ ਹੁਣ ਫੇਰ ਇੱਕ ਵਾਰੀ ਭਿਓ ਕੇ ਫਿਰ ਇਹਨੂੰ ਕੱਪੜੇ 'ਚ ਬੰਨ੍ਹ ਕੇ ਰੱਖੂੰਗੀ, ਫਿਰ ਇਹ ਸਪਰਾਊਟ ਹੋ ਜੂਗੇ ਇਹਦੇ। ਪਪੀਤਾ ਮੈਂ ਖਾ ਚੁੱਕੀ ਹਾਂ ਜੇ, ਹੁਣ ਲੈਂਦੀ ਹਾਂ ਮੈਡੀਸਿਨ। ਇਹ ਪਿਛਲੇ ਇੱਕ ਸਾਲ ਤੋਂ ਮੇਰੀ ਮੈਡੀਸਿਨ ਚੱਲਦੀ ਹੈ, ਹੋਮੋਪੈਥਿਕ ਹੈ ਇਹ, ਪਰ ਫਿਰ ਵੀ ਪਿਛਲੇ ਸਾਲ ਇੱਕ ਸਾਲ ਤੋਂ ਇਹ ਖਾ ਰਹੀ ਹਾਂ ਮੈਂ। ਕੱਪੜੇ ਸਾਰੇ ਧੋ ਚੁੱਕੀ ਹਾਂ, ਸੁੱਕਣੇ ਪਾ ਤੇ। ਅੱਜ ਬੱਦਲ ਜਿਹਾ ਵੀ ਹੈ। ਸਵੇਰ ਦੇ ਸਾਢੇ ਨੌ ਹੋ ਚੁੱਕੇ ਆ ਜੀ। ਕੰਮ ਕੰਪਲੀਟ ਕਰਕੇ, ਆਪਣਾ ਬ੍ਰੇਕਫਾਸਟ ਕਰਕੇ ਮੈਡੀਸਿਨ ਲੈ ਲਈ ਤੇ ਸਾਹਿਬ ਵੀ ਜਾ ਚੁੱਕੇ ਆ। ਕੱਪੜੇ ਮੈਂ ਧੋ ਚੁੱਕੀ ਆ। ਕਾਫੀ ਦਿਨ ਤੋਂ, ਸਾਡੇ ਦੋ ਤਿੰਨ ਦਿਨ ਤੋਂ ਨਾ ਬਿਲਕੁਲ ਭਾਦੋਂ ਵਰਗੀ ਗਰਮੀ ਦੁਬਾਰੇ ਆ ਗਈ। ਬਹੁਤ ਸੋਹਣਾ ਮੌਸਮ ਰਿਹਾ ਜੀ ਭਾਦੋਂ ਤਾਂ ਮਹੀਨਾ ਸਾਡੇ ਉਰੇ ਬਾਰਿਸ਼ ਨਾਲ ਨਿਕਲਿਆ, ਵਧੀਆ ਮੌਸਮ ਸੀਗਾ। ਸਾਉਣ ਵਾਲਾ ਜਿਹੜਾ ਟਾਈਮ ਆ ਉਹ ਭਾਦੋਂ 'ਚ ਨਿਕਲਿਆ ਤੇ ਹੁਣ ਫੇਰ ਬਹੁਤ ਜ਼ਿਆਦਾ ਗਰਮੀ ਹੋ ਚੁੱਕੀ ਹੈ ਤੇ ਨਾ ਹੀ ਮੀਂਹ ਪੈ ਰਿਹਾ ਹੈ, ਬਹੁਤ ਗਰਮੀ ਹੈ। ਤੇ ਪਤਾ ਨਹੀਂ ਜੀ ਹੁਣ ਮੌਸਮ ਦਾ ਵੀ ਕਿਆ ਹੋ ਰਿਹਾ, ਪਤਾ ਨਹੀਂ ਪਰਮਾ ਪਰਮਾਤਮਾ ਮਹੀਨੇ ਹੀ ਭੁੱਲ ਗਿਆ ਵੀ ਬਾਈ ਇਹ ਭਾਦੋਂ ਅੱਸੂ ਮਹੀਨੇ 'ਚ ਨਹੀਂ ਠੰਡਾ ਜਿਹਾ ਹੋ ਜਾਂਦਾ ਮੌਸਮ, ਪਰ ਇਸ ਵਾਰ ਤਾਂ ਬਹੁਤ ਜ਼ਿਆਦਾ ਗਰਮੀ ਹੈ। ਜੂਰਾਂ ਦਾ ਹੈਗਾ ਜੀ ਅੱਜ ਲਾਸਟ ਪੇਪਰ ਤੇ ਇਸ ਤੋਂ ਬਾਅਦ ਉਹਨਾਂ ਨੂੰ ਦੋ ਤਿੰਨ ਛੁੱਟੀਆਂ ਹੈ। ਅੱਜ ਬਹੁਤ ਖੁਸ਼ ਹੋ ਕੇ ਗਏ ਆ ਕਿ ਅੱਜ ਲਾਸਟ ਪੇਪਰ ਹੈ। ਮਹੀਨਾ ਹੋ ਗਿਆ ਇੱਕ ਉਹਨਾਂ ਨੂੰ ਪੂਰੇ ਪੇਪਰਾਂ 'ਚ ਉਲਝਿਆਂ ਨੂੰ, ਪਰ ਅੱਜ ਫ੍ਰੀ ਹੋ ਜਾਣਗੇ, ਥੋੜ੍ਹਾ ਜਿਹਾ ਮਾਈਂਡ 'ਤੇ ਜਿਹੜਾ ਜ਼ਿਆਦਾ ਹੀ ਟੈਨਸ਼ਨ ਜਿਹੀ ਹੋਈ ਵੀ ਆ ਉਹ ਘੱਟ ਜਾਊਗੀ। ਤੇ ਇਸ ਤੋਂ ਬਾਅਦ ਦੋ ਤਿੰਨ ਛੁੱਟੀਆਂ ਤੇ ਦੋ ਤਰੀਕ ਨੂੰ ਹੈਗੀ ਉਹਨਾਂ ਦੀ ਪੀਟੀਐਮ, ਨਾਲੇ ਪੇਪਰ ਦਿਖਾਇਆ ਜਾਊਗਾ। ਇਹ ਮੇਰਾ ਭਰਾ ਦੇ ਕੇ ਗਿਆ ਸੀਗਾ ਛੱਲੀਆਂ, ਉਹਨਾਂ ਨੇ ਛੱਲੀਆਂ ਸੀਗੀਆਂ, ਉਹ ਮੈਨੂੰ ਫੜਾ ਗਿਆ ਤੇ ਅੱਜ ਮੈਂ ਕਿਸ਼ੂ ਉਹਨਾਂ ਨੂੰ ਭੁੰਨ ਕੇ ਦਊਂਗੀ। ਵੈਸੇ ਮੈਂ ਕੱਲ੍ਹ ਇੱਕ ਖਾ ਚੁੱਕੀ ਤੀ, ਪਰ ਬੱਚਿਆਂ ਨੇ ਨਹੀਂ ਖਾਧੀ ਤੇ ਅੱਜ ਉਹਨਾਂ ਨੂੰ ਭੁੰਨ ਕੇ ਛੱਲੀਆਂ ਦਊਂਗੀ ਸਕੂਲ ਤੇ ਆ ਕੇ, ਫਿਰ ਖਾ ਲੈਣਗੇ ਉਹ ਵੀ, ਨਹੀਂ ਤਾਂ ਫਿਰ ਸੁੱਕ ਜਾ ਜਾਣੀਆਂ, ਇਹ ਵਧੀਆ ਨਹੀਂ ਲੱਗਣੀਆਂ। ਐਲੋਵੇਰਾ ਦਾ ਬੂਟਾ ਦੇਖੋ ਕਿੰਨਾ ਵਧੀਆ ਹੋ ਗਿਆ, ਇਹਨੂੰ ਰੈਗੂਲਰ ਯੂਜ਼ ਕਰਦੀ ਆ ਮੈਂ।
ਸ਼ਾਮ ਦਾ ਟਾਈਮ ਹੈ ਜੀ ਤੇ ਅੱਜ ਨਬੂ ਰਾਈ ਸਾਰਾ ਦਿਨ ਵਿਹਲੇ ਰਹੇ ਕਿਉਂਕਿ ਪੇਪਰ ਹੋ ਚੁੱਕੇ ਜੀ ਖਤਮ ਤੇ ਅੱਜ ਇਹ ਫ੍ਰੀ ਹੈ। ਅੱਜ ਕਿਸੇ ਟਿਊਸ਼ਨ ਵੀ ਨਹੀਂ ਗਿਆ ਕਿਉਂਕਿ ਜੀ ਕਹਿੰਦਾ ਮੈਂ ਅੱਜ ਵਿਹਲਾ ਰਹਿਣਾ, ਬਿਲਕੁਲ ਵੀ ਪੜ੍ਹਨਾ ਨਹੀਂ ਹੈਗਾ। ਪੇਪਰਾਂ ਤੇ ਬਾਅਦ ਅੱਜ ਇਹ ਫ੍ਰੀ ਹੈ। ਚਲੋ ਮੈਂ ਵੀ ਕਿਹਾ ਚੱਲ ਕੋਈ ਨਾ, ਅੱਜ ਰੈਸਟ ਕਰ ਲਓ। ਕੱਲ੍ਹ ਤੇ ਪਰ ਇਹ ਟਿਊਸ਼ਨ ਜਾਊਂਗਾ, ਅਗਲਾ ਸਿਲੇਬਸ ਕਵਰ ਕਰ ਲੂਗਾ ਇਹ।
ਹਾਂ।
ਹਾਂ ਹਾਂ ਕਰਦਾ ਵੀ ਜਾਣਾ। ਤੋਂ ਆ ਚੁੱਕੀ ਹੈ ਤੇ ਹੁਣ ਕੱਟਦੀ ਹਾਂ ਥੋੜ੍ਹੇ ਜਿਹੇ ਪਿਆਜ਼, ਕਿਉਂਕਿ ਅੱਜ ਨਵੂ ਦਾਲ ਬਣੀ ਹੋਈ ਹੈ ਮਾਹਾਂ ਦੀ ਤੇ ਘੀਆ ਦਾਲ ਵੀ ਪਈ ਹੈ ਤੇ ਹੁਣ ਬਣਾਉਣੇ ਥੋੜ੍ਹੇ ਜਿਹੇ ਰਾਈਸ। ਪਿਆਜ਼ ਨੂੰ ਤੜਕਾ ਲਾ ਕੇ ਬਣਾਉਂਦੇ ਆ। ਮੈਂ ਪਿਆਜ਼ ਕੱਟ ਦੇਵਾਂ, ਫਿਰ ਨਵੂ ਲਾ ਦੂਗੀ ਤੜਕਾ। ਇਹ ਮੰਗਾਈ ਸ਼ੱਕਰ, ਬਰਾਊਨ ਸ਼ੱਕਰ ਹੀ ਖਾਂਦੇ ਅਸੀਂ, ਗੁੜ ਨਹੀਂ, ਚੀਨੀ ਨਹੀਂ ਖਾਂਦੇ ਵਾਈਟ ਵਾਲੀ, ਇਸ ਕਰਕੇ ਖਤਮ ਹੋ ਗਈ ਸੀਗੀ। ਮੈਂ ਕਿਹਾ ਚੱਲ ਇਹ ਮੰਗਾ ਲਵਾਂ। ਤੇ ਸਾਹਿਬ ਵੀ ਘਰ ਆ ਚੁੱਕੇ ਆ। ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਆ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.